ਬੱਚੇ, ਸਾਰਿਆਂ ਨੂੰ ਇੱਕ ਵਾਰੀ ਫੇਰ ਬੇਨਤੀ, ਸਾਰੇ ਜਿੰਨੇ ਵੀ ਆਏ ਹੋਏ ਪਤਵੰਤੇ ਸੱਜਣ, ਪਿੰਡ ਵਾਸੀ, ਮਾਪੇ, ਇੱਧਰ ਉੱਧਰ ਜੋ ਵੀ ਬੱਚੇ ਸਾਰੇ ਨੇ, ਸਾਰੇ ਪੰਡਾਲ ਦੇ ਵਿੱਚ ਪਹੁੰਚ ਜਾਣ, ਕਿਉਂਕਿ ਅੱਜ ਬੜਾ ਇਸ ਪਿੰਡ ਸਲੇਮਗੜ੍ਹ ਦੇ ਲਈ ਇੱਕ ਇਤਿਹਾਸਕ ਦਿਨ ਹੈ। ਡਿਪਟੀ ਡੀਓ ਮੈਡਮ ਸ਼੍ਰੀਮਤੀ ਰਵਿੰਦਰ ਕੌਰ ਜੀ।
ਬਹੁਤ ਹੀ ਮਾਨਯੋਗ ਸ਼੍ਰੀ ਬਰਿੰਦਰ ਕੁਮਾਰ ਗੋਇਲ ਜੀ, ਕੈਬਨਿਟ ਮੰਤਰੀ ਦਾ ਇੱਥੇ ਆਉਣ ਤੇ ਮੈਂ ਇਸਤਕਬਾਲ ਕਰਦੀ ਹਾਂ। ਮੈਂ ਜੀ ਆਇਆਂ ਕਹਿੰਦੀ ਹਾਂ ਪਿੰਡ ਦੇ ਸਮੁੱਚੇ ਪਤਵੰਤੇ ਸੱਜਣੇ, ਪੇਰੈਂਟਸ, ਐਸਐਮਸੀ ਦੇ ਚੇਅਰਮੈਨ ਅਤੇ ਉਹਨਾਂ ਦੇ ਮੈਂਬਰਾਂ ਦਾ। ਸੋ ਮੈਂ ਆਪਣੀ ਸਮੁੱਚੀ ਐਜੂਕੇਸ਼ਨ ਟੀਮ ਵੱਲੋਂ ਤੁਹਾਡੇ ਸਾਰਿਆਂ ਦਾ ਇੱਥੇ ਆਉਣ ਤੇ ਜੀ ਆਇਆਂ ਕਹਿੰਦੀ ਹਾਂ। ਸਿੱਖਿਆ ਕ੍ਰਾਂਤੀ ਤਹਿਤ ਕੀਤੇ ਜਾ ਰਹੇ ਉਪਰਾਲੇ ਦੇ ਅਸੀਂ ਸਾਰੇ ਹਾਣੀ ਹਾਂ। ਹਰ ਸਕੂਲ ਦੇ ਵਿੱਚ ਨਵੀਨੀਕਰਨ ਹੋ ਰਿਹਾ ਹੈ, ਜਿਹਦਾ ਲਾਭ ਸਾਡੇ ਆਉਣ ਵਾਲੀ ਪੀੜ੍ਹੀ ਨੂੰ ਹੁੰਦਾ ਰਹੇਗਾ। ਮਹਾਨ ਦੇਸ਼ ਜਿਹੜੇ ਹੈ, ਉਹ ਆਪਣੇ ਆਉਣ ਵਾਲੀ ਪੀੜ੍ਹੀ ਦਾ ਬਹੁਤ ਖਿਆਲ ਰੱਖਦੇ ਹਨ। ਸੋ ਉਸੇ ਉਹਨਾਂ ਉਪਰਾਲੇ ਤਹਿਤ ਅਸੀਂ ਆਪਣੀ ਆਉਣ ਵਾਲੀ ਪੀੜ੍ਹੀ ਨੂੰ ਇੱਕ ਸੁਚੱਜੇ ਨਾਗਰਿਕ ਅਤੇ ਹੋਣਹਾਰ, ਕਾਬਿਲ, ਹੁਨਰਮੰਦ ਅ, ਦੇਸ਼ਵਾਸੀ ਬਣਾਉਣ ਦੇ ਵਿੱਚ ਸਫਲ ਹੋਵਾਂਗੇ। ਮੈਂ ਆਪ ਸਾਰਿਆਂ ਦਾ ਇੱਕ ਵਾਰ ਫੇਰ ਇੱਥੇ ਆਉਣ ਤੇ ਜੀ ਆਇਆਂ ਕਹਿੰਦੀ ਹਾਂ। Thank you very much.
ਬਹੁਤ ਬਹੁਤ ਧੰਨਵਾਦ ਡੀਓ ਮੈਡਮ। ਜਿਸ ਤਰ੍ਹਾਂ ਮੈਡਮ ਨੇ ਦੱਸਿਆ ਕਿ ਬੱਚਿਆਂ ਦੇ ਬਹੁਪੱਖੀ ਵਿਕਾਸ ਅਤੇ ਉਹਨਾਂ ਦੀ ਮਿਆਰੀ ਸਿੱਖਿਆ ਦੇਣ ਦੇ ਲਈ ਮਾਨਯੋਗ ਮੁੱਖ ਮੰਤਰੀ ਭਗਵੰਤ ਮਾਨ ਜੀ ਦੀ ਅਗਵਾਈ ਵਾਲੀ ਪੰਜਾਬ ਸਰਕਾਰ ਵਚਨਬੱਧ ਹੈ। ਪੰਜਾਬ ਸਰਕਾਰ ਅਤੇ ਮਾਨਯੋਗ ਕੈਬਨਿਟ ਮੰਤਰੀ ਸ਼੍ਰੀ ਬਰਿੰਦਰ ਕੁਮਾਰ ਗੋਇਲ ਜੀ, ਜਿਨ੍ਹਾਂ ਦੀ ਅਣਥੱਕ ਯਤਨਾਂ ਸਦਕਾ ਹਲਕਾ ਲਹਿਰਾ ਦਾ ਹਰ ਇੱਕ ਸਰਕਾਰੀ ਸਕੂਲ ਦੀ ਨੁਹਾਰ ਬਦਲੀ ਜਾ ਚੁੱਕੀ ਹੈ ਅਤੇ ਬੱਚਿਆਂ ਨੂੰ ਬਿਹਤਰੀਨ ਸੇਵਾਵਾਂ, ਬਿਹਤਰੀਨ ਸਿੱਖਿਆ ਤੇ ਬਿਹਤਰੀਨ ਸੁਵਿਧਾਵਾਂ ਮਿਲ ਰਹੀਆਂ ਨੇ। ਅੱਜ ਦਾ ਕੋਈ ਵੀ ਸਰਕਾਰੀ ਸਕੂਲ ਕਿਸੇ ਵੀ ਪ੍ਰਾਈਵੇਟ ਸਕੂਲ ਤੋਂ ਘੱਟ ਨਹੀਂ। ਸੋ ਤੁਸੀਂ ਸਾਰੇ ਵਧਾਈ ਦੇ ਪਾਤਰ ਹੋ ਕਿ ਤੁਸੀਂ ਇਸ ਸਰਕਾਰੀ ਸੰਸਥਾ ਦੇ ਇੱਕ ਹਿੱਸਾ ਹੋ। ਸੋ ਮੈਂ ਹੁਣ ਬੇਨਤੀ ਕਰੂੰਗਾ ਬੱਚਿਆਂ ਨੂੰ ਕਿ ਉਹ ਮੰਚ ਤੇ ਆਉਣ। ਗਿੱਧੇ ਵਾਲੀ ਬੱਚ- ਆਈ- ਜਿਹੜੇ ਬੱਚੇ ਨੇ, ਉਹ ਮੰਚ ਤੇ ਆਉਣ। ਪੰਜਾਬ ਦਾ
ਮੇਰੇ ਪਿੱਛੇ ਨੂੰ।
ਮੇਰੀ ਲਾਡਲੀ ਪਿਆਰੀ, ਬੂਟਾ ਬਦਾਮਾਂ ਦਾ ਬੂਆ, ਖਸਮ ਮੰਗੇ ਪਟਵਾਰੀ, ਬੂਟਾ ਬਦਾਮਾਂ ਦਾ ਮੇਰੀ।
ਮਾਈਆਂ ਵੱਡੀਆਂ ਨੀ, ਅੱਜ ਹੋਈਆਂ ਨਾਨਕੀਆਂ ਇਕੱਠੀਆਂ। ਜਾਗੋ ਵਿੱਚ ਪਾਇਆ ਤੇਲ ਨੀ, ਅੱਜ ਆਇਆ ਨਾਨਕਾ ਮੇਲ। ਬੱਲੇ ਬੱਲੇ ਬਈ ਅੱਜ ਰਾਤ ਸ਼ਗਨਾਂ ਦੀ, ਸ਼ਾਵਾ ਸ਼ਾਵਾ ਬਈ ਅੱਜ ਰਾਤ ਸ਼ਗਨਾਂ ਦੀ। ਮਾਮੀ ਲੈ ਸੂਹੀ ਫੁਲਕਾਰੀ ਨੀ, ਤੂੰ ਕਰ ਜਾਗੋ ਦੀ ਤਿਆਰੀ। ਪਿੰਡ ਵਿੱਚ ਰੌਣਕ ਹੋ ਜੂ ਭਾਰੀ, ਨਾਨਕੇ ਆਏ ਖਿੱਚ ਤਿਆਰੀ। ਬਈ ਅੱਜ ਰਾਤ ਸ਼ਗਨਾਂ ਦੀ, ਬੱਲੇ ਬੱਲੇ ਬਈ ਅੱਜ ਰਾਤ ਸ਼ਗਨਾਂ ਦੀ, ਸ਼ਾਵਾ ਸ਼ਾਵਾ ਬਈ ਅੱਜ ਰਾਤ ਸ਼ਗਨਾਂ ਦੀ। ਕੰਨਾਂ ਨੂੰ ਤੇਰੇ ਗੰਢੀਆਂ ਕਰਾ ਦੂੰ, ਕੰਨਾਂ ਨੂੰ ਤੇਰੇ ਗੰਢੀਆਂ ਕਰਾ ਦੂੰ, ਮੋਰਾਂ ਦੀ ਕਰ ਦੂੰ ਸ਼ਾਨ, ਜਾਗੋ ਚੱਕ ਮਾਮੀ, ਲੈ ਕੇ ਗੁਰਾਂ ਦਾ ਨਾਂ ਨੀ, ਜਾਗੋ ਚੱਕ ਮਾਮੀ, ਲੈ ਕੇ ਗੁਰਾਂ ਦਾ ਨਾਂ ਨੀ, ਜਾਗੋ ਚੱਕ ਮਾਮੀ, ਲੈ ਕੇ ਗੁਰਾਂ ਦਾ ਨਾਂ ਨੀ, ਜਾਗੋ ਚੱਕ ਮਾਮੀ। ਅੱਜ ਕਿਸੇ ਨੂੰ ਸੌਣ ਨੀ ਦੇਣਾ, ਅੱਜ ਕਿਸੇ ਨੂੰ ਸੌਣ ਨੀ ਦੇਣਾ, ਮੰਜੇ ਕਰ ਦੋ ਪੁੱਠੇ, ਗਵਾਂਢੀਓ ਸਾਗ ਦੇ ਕੇ ਸੁੱਤੇ, ਗਵਾਂਢੀਓ ਸਾਗ ਦੇ ਕੇ ਸੁੱਤੇ, ਗਵਾਂਢੀਓ ਸਾਗ ਦੇ ਕੇ ਸੁੱਤੇ, ਗਵਾਂਢੀਓ ਸਾਗ ਦੇ ਕੇ ਸੁੱਤੇ। ਲਾਲ ਤੇਰੀ ਚੜ੍ਹ ਕੇ ਆ ਗਈ ਚਾਚੀ ਤੇਰੇ ਵਾਰ, ਕੁੰਡਾ ਖੋਲ ਨਾ ਕਰੋ ਪੱਟ ਸੁੱਟਾਂ ਦੇ ਚਗਾਠ, ਕੁੰਡਾ ਖੋਲ ਨਾ ਕਰੋ ਪੱਟ ਸੁੱਟਾਂ ਦੇ ਚਗਾਠ, ਕੁੰਡਾ ਖੋਲ ਨਾ ਕਰੋ ਪੱਟ ਸੁੱਟਾਂ ਦੇ ਚਗਾਠ, ਕੁੰਡਾ ਖੋਲ ਨਾ ਕਰੋ ਪੱਟ ਸੁੱਟਾਂ ਦੇ ਚਗਾਠ।
ਨੀ ਸੁੱਖੀ ਸਾਂਦੀ ਚਗਾਠ ਕਾਹਨੂੰ ਪੱਟਣੀ ਆ, ਮਜਾਜਣੇ ਦੇ ਗੇੜਾ।
ਅੱਧਾ ਦਿੱਤਾ ਭਾਗਾਂ ਵਾਲਾ ਸ਼ਗਨਾਂ ਵਾਲਾ, ਤੈਨੂੰ ਰੋਕੂ ਕਿਹੜਾ? ਚਗਾਠ ਦਾ ਕੀ ਪੱਟਣਾ, ਲੱਤ ਥੱਲੇ ਬੇੜਾ। ਚਗਾਠ ਦਾ ਕੀ ਪੱਟਣਾ, ਲੱਤ ਥੱਲੇ ਬੇੜਾ। ਚਗਾਠ ਦਾ ਕੀ ਪੱਟਣਾ, ਲੱਤ ਥੱਲੇ ਬੇੜਾ। ਜਾਗੋ ਜਾ ਕੇ ਪਾਊ ਬੋਲੀਆਂ, ਲਿਪਿਆ ਵਿਹੜਾ ਪੱਟੂਗੀ, ਹਿੱਲਣਗੇ ਬਨੇਰੇ, ਮਾਮੀ ਲਾਟ ਵਾਂਗੂ ਨੱਚੂਗੀ, ਹਿੱਲਣਗੇ ਬਨੇਰੇ, ਮਾਮੀ ਲਾਟ ਵਾਂਗੂ ਨੱਚੂਗੀ, ਹਿੱਲਣਗੇ ਬਨੇਰੇ, ਮਾਮੀ ਲਾਟ ਵਾਂਗੂ ਨੱਚੂਗੀ। ਵੜਭਾਗੀ ਚੜ੍ਹਿਆ ਨੀ ਅਮਰੀਕਾ ਚੜ੍ਹਿਆ, ਵੜਭਾਗੀ ਚੜ੍ਹਿਆ ਨੀ ਅਮਰੀਕਾ ਚੜ੍ਹਿਆ, ਵੜਭਾਗੀ ਚੜ੍ਹਿਆ ਨੀ ਅਮਰੀਕਾ ਚੜ੍ਹਿਆ, ਵੜਭਾਗੀ ਚੜ੍ਹਿਆ ਨੀ ਅਮਰੀਕਾ ਚੜ੍ਹਿਆ। ਮਾਮੀ ਨੱਚੇ, ਮਾਸੀ ਨੱਚੇ, ਮਾਮੀ ਨੱਚੇ, ਮਾਸੀ ਨੱਚੇ, ਖੜਾ ਬੋਲੀਆਂ ਪਾਵੇ ਨੀ ਭੂਆ ਐ ਦੜਕੇ ਲਾਵੇ ਨੀ ਭੂਆ, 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 ਐ ਦੜਕੇ ਲਾਵੇ। ਬੱਲੇ ਬੱਲੇ ਵੇ ਕੁੜਤੀ ਸਵਾਦ ਸ਼ੀਟ ਦੀ, ਸ਼ਾਮ ਸ਼ਾਮ ਵੇ ਕੁੜਤੀ ਸਵਾਦ ਸ਼ੀਟ ਦੀ, ਬੱਲੇ ਬੱਲੇ।